ਲਓ ਜੀ ਬਾਈ, ਅੱਜ 585 ਦਾ ਉਦਘਾਟਨ ਕਰਨਾ ਜੱਗੇ ਨੇ ਹੜੰਬੇ ਪਰ। ਬਾਰ ਲਾਈਟ ਵੀ ਲਾਤੀ ਇਹਨੇ। ਹਾਂ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਰ ਦੇਣਾ ਅੱਜ ਚੱਲਦਾ।
ਅੱਜ ਬਾਬੇ ਦੀ ਕਿਰਪਾ ਨਾਲ ਹੜੰਬਾ ਚੱਲਦਾ ਕਰਿਆ ਬਾਈ 2 ਸਾਲ ਬਾਅਦ। ਪਿਛਲੇ ਸਾਲ ਆਪਾਂ ਬੰਟੀ ਤੇ ਕਢਾਈ ਸੀ।
ਹਾਂ।
ਆਪਣੇ ਆਪਾਂ ਪਏ ਤੇ ਇਸ ਟਾਈਮ ਸਰਜੀਤ ਦੇ।
ਅਜੇ ਮੈਨੂੰ ਪਰੇ ਨੂੰ ਆਉਣ ਦੇ ਇੱਧਰ ਥੋੜੇ।
ਹੁਣ ਬਾਬੇ ਦੀ ਕਿਰਪਾ ਵੀ ਹਾਈ।
ਤੇ
ਅੱਜ ਲੱਗੇ ਉਦਘਾਟਨ ਕਰਨ ਜੀ।
ਜੱਗੇ ਦੂਏ ਨਹੀਂ ਜੋੜਨੇ ਐਤਕੀ?
ਨਹੀਂ, ਅੱਜ ਇਹੀ ਚੱਲੂ।
ਹਾਂ।
ਦੂਏ ਮਗਰ ਲੇਜ਼ਰ ਕਰਾ ਪਾਇਆ।
ਅੱਛਾ, ਚੱਲ ਫਿਰ ਲਾ ਇਹਨੂੰ ਟਿਕਾਣੇ ਜੇ ਕਰਕੇ। ਦੂਏ ਨਹੀਂ ਬਾਈ, ਜੱਗਾ ਕਹਿੰਦਾ ਚੱਲਣੇ ਆਹੀ ਚੱਲੂਗਾ, ਦੂਏ ਮਗਰ ਲੇਜ਼ਰ ਕਰਾ ਪਾਇਆ ਪਿਆ, ਇਹ ਪੱਕਾ ਹੀ ਹੜੰਬੇ ਵਾਸਤੇ ਹੁਣ। ਬਾਕੀ ਬਾਈ ਪਹਿਲਾਂ ਵੀ 585 ਹੁੰਦਾ ਤਾਂ ਉਹਦੇ ਕੋਲ ਵੀ ਬਹੁਤ ਹੜੰਬਾ ਚਲਾਇਆ। ਹੜੰਬਾ ਜੱਗੇ ਦਾ ਬਾਈ ਵਧੀਆ ਹੈ ਨਾ। ਬਾਕੀ ਸਰੋਂ ਕੱਢਣੀ ਬਾਈ ਅੱਜ। 2 ਸਾਲ ਬਾਅਦ ਹੜੰਬਾ ਚੱਲਦਾ ਹੋਇਆ ਜੱਗਾ ਕਹਿੰਦਾ। ਲਓ ਜੀ ਬਾਈ, ਜਿਹੜੀ ਬਾਰ ਲਾਈਟ ਆ ਜੱਗਾ ਕਹਿੰਦਾ ਜੇ ਥੱਲੇ ਲਾਈਏ ਨਾ ਆਹ ਚੀਜ਼ਾਂ ਵੱਜਦੀਆਂ। ਇੱਕਣਾ ਕਦੇ ਇਹਦੇ ਮਾਨੂੰ ਕੱਢਣਾ ਪੈ ਗਿਆ, ਧਾਨਾਂ ਮਾਨੂੰ ਕੱਢਣਾ ਪੈ ਗਿਆ ਜਾਂ ਹੋਰ ਮਾਨੂੰ ਕੱਢਣਾ ਪੈ ਗਿਆ, ਉੱਪਰ ਕੁਛ ਵੀ ਨਹੀਂ ਵੱਜਦਾ ਇਹਦੇ। ਬਾਕੀ ਦੇਖਦੇ ਬਾਈ ਆਪਣੇ ਵੀ ਟਰੈਕਟਰ ਨੂੰ ਲਾਉਣੀ, ਆਪਾਂ ਥੱਲੇ ਲਾਈਏ ਜਾਂ ਉੱਪਰ ਲਾਈਏ। ਮੈਂ ਕਹਿੰਦਾ ਜਿਹੜੇ ਹਿੱਸੇ ਪਰ ਲਾਈਟਾਂ ਲਾਉਂਦੇ ਆ, ਹਾਂ ਜੱਗੇ, ਉਹ ਜੇ ਹਿੱਸੇ ਪਰ ਲਾਈਏ
ਇਹ ਤਾਂ ਬੱਚੇ ਦਾ ਥੱਲੇ
ਟੁੱਟ ਕੇ ਗਿਰ ਜਾਣੀਆਂ।
ਤੇ ਬਿਜਲੀ ਦਾ ਹੋਰ ਕੋਈ ਡੌਲ ਇਹਦਾ ਉੱਪਰ ਹੀ ਲੋਟ ਆਉਂਦੀ ਆ ਜਾਂ ਬੈਂਪਰ ਦੇ ਥੱਲੇ, ਬੈਂਪਰ ਦੇ ਥੱਲੇ, ਬੈਂਪਰ ਦੇ ਉੱਪਰ, ਦੋ ਪਾਸੇ ਲੋਟ ਆਉਂਦੀ। ਇੱਕ ਮੈਂ ਥੱਲੇ ਲਾ ਲੈਣੀ, ਇੱਕ ਉੱਪਰ ਲਾ ਲੈਣੀ। ਜੋੜਾ ਹੀ ਚੱਲਣੇ ਦਾ ਧੱਕੂਗਾ।
ਕਹਿੰਦਾ ਬਾਈ ਜੋੜਾ ਹੀ ਚੱਲਣੇ ਦਾ।
ਥੱਲੇ ਪੁੱਠੀ ਲਾਉਣੀ।
ਇੱਕ ਉਰੇ ਲਾ ਦੇਣੀ ਜਮਾਂ ਹੀ। ਮਾਰੇ ਭਾਈ ਗੇਰ ਡੱਬੇ ਵਾਲਾ।
ਯਾ ਮਾਰਾ।
ਚੱਲ ਪਿਆ ਬਾਈ ਪਾਤਾ ਗੇਰ ਤੇ ਲੱਗਣ ਲੱਗਿਆ ਪਹਿਲਾ ਰੁੱਖ ਉੱਧਰ।
ਲਓ ਜੀ ਬਾਈ, ਹੈ ਹੜੰਬੇ ਵਾਲਾ ਕੰਮ ਔਖਾ ਹੀ ਹੈ ਇਹ ਤਾਂ। ਚਲੋ ਘਰ ਦੇ ਬੰਦੇ ਕਈ ਤੇ ਕਿ ਲੇਬਰ ਦੇ ਬਗੈਰ ਔਖਾ।
ਲੇਬਰ ਬਿਨਾਂ ਔਖਾ ਬਾਈ। ਜਿਹਦੀ ਹੋਊਗੀ ਲੇਬਰ ਉਹਦੀ ਕੱਢ ਦਾਂਗੇ ਆਪਾਂ। ਯਾਨੀ ਲੇਬਰ ਲੂਬਰ ਨਹੀਂ ਆਪਾਂ ਰੱਖਣੀ ਨਾ, ਆਪਣੇ ਕੋਲ ਹੈਗੀ ਆ।
ਅੱਛਾ, ਜਿਹੜਾ ਵਿੱਚ
ਵੱਢਣੀ ਕੱਢਣੀ ਕਰੂਗਾ ਕੱਢ ਦਾਂਗੇ, ਹੈ ਕੁਛ ਨਹੀਂ, ਬਸ ਤੁਹਾਨੂੰ ਪਤਾ ਹੀ ਆ।
ਬਾਕੀ ਬਾਈ ਤੁਹਾਨੂੰ ਪਤਾ ਹੀ ਅੱਜ ਕੱਲ ਕੰਪੀਟੀਸ਼ਨ ਹੋਇਆ ਪਿਆ।
ਕੰਪੀਟੀਸ਼ਨ ਆ, ਲੇਬਰ ਮਿਲਦੀ ਨਹੀਂ ਹੈਗੀ। ਜੇ ਹੈ ਤਾਂ ਰੇਟ ਬਹੁਤ ਆ। ਕੁਛ ਨਹੀਂ ਕੰਮ ਇਹਦਾ, ਆਪਣੇ ਵਾਸਤੇ ਆਪਾਂ ਰੱਖਿਆ ਹੋਇਆ, ਕੋਈ ਗੱਲ ਨਹੀਂ।
ਬਾਕੀ ਤੁਸੀਂ ਦੇਖ ਸਕਦੇ ਬਾਈ, ਇਹਦਾ ਵੀ ਵਿਚਾਰੇ ਦਾ ਛੋਟੇ ਬੱਚੇ ਦਾ ਕੰਮ ਚਾਲੂ ਕਰਤਾ। ਇਹਦਾ ਦੇਖਣਾ ਵੀ ਢਿੱਡ ਢੁੱਡ ਠੀਕ ਆ ਵਿੱਚ ਤੇ। ਹੈਂ?
ਢਿੱਡ ਦਾ ਕਣਕ ਬਹੁਤਾ ਲੱਗੂ ਜਾਂ ਰੁੱਗ ਚੜਨਾ ਥੱਲੇ ਬਤਾ।
ਹਲੇ ਇਹ ਹੁਣ ਤਾਂ ਘੱਟ ਚੱਲਦਾ ਨਾ। ਤਾਂ ਢਿੱਡ ਦਾ ਠੀਕ ਹੋਊਗਾ, 21 ਮਾਡਲ ਹੈ। ਕਿਉਂਕਿ ਜਾਂ ਕਣਕ ਬਾਈ ਕਈ ਵਾਰ ਗਿੱਲੀ ਸੁੱਕੀ ਲੱਗ ਗਈ ਨਾ, ਫੇਰ ਪਤਾ ਲੱਗਦਾ।
ਫੇਰ ਦੱਸਦਾ।
ਇੰਜਣ ਬੋਲਦਾ ਫਿਰ।
ਫੇਰ ਫਰਾਟੇ ਮਾਰੂ।
ਬਾਕੀ ਜੱਗਾ ਕਹਿੰਦਾ ਗਰੀਸ ਗਰੂਸ ਕਰਤਾ ਜੀ ਦਿਨ ਚ, ਪਰਲੀ ਵਰਗਾ ਬਣਾ ਦਿੱਤਾ। ਮੈਂ ਵੀ ਕਰਨਾ ਜੱਗਿਆ ਹੈਗੀ ਕਰਨ ਜੀ ਗਰੀਸ ਵਾਲੀ। ਥਿੰਬਲਾ ਦਿੱਤੇ ਵੇ ਇਹਨੂੰ। ਐਨ ਪੂਰਾ ਕੰਮ ਤਾਂ ਵਧੀਆ ਏ ਬਾਈ। ਜਿਉਂ ਜਿਉਂ ਨਵੀਂ ਤਕਨੀਕ ਆਈ ਜਾਂਦੀ ਨਾ, ਬਹੁਤ ਫਰਕ ਦਿੱਤਾ ਵਾ ਟਰੈਕਟਰ 'ਚ। ਹੁਣ ਦੇਖ ਲਓ, ਚੱਲਿਆ ਵੀ ਆ ਕੋਲ ਖੜੇ ਨੂੰ ਇੰਨਾ ਸ਼ੋਅ ਨਹੀਂ ਹੋਇਆ, ਸਾਇਲੈਂਟ ਹੀ ਚੱਲਦੇ ਜਮਾਂ ਹੀ ਟਰੈਕਟਰ ਇਹ।
ਦੋ ਬੈਰਿੰਗ ਰਹਿ ਗਏ ਬਸ ਹੜੰਬੇ ਦੇ, ਬਾਕੀ ਸਾਰਾ ਕਰਤਾ। ਬੈਕ ਗਰੀਸ ਘਟ ਗਿਆ ਤਾਂ ਜਾ ਹੋ ਜਾਣੀ।
ਬਾਕੀ ਬਾਈ ਲਾਈਟਾਂ ਲੂਟਾਂ ਵਾਲਾ ਕੰਮ ਵੀ ਸਾਡਾ ਪੈਂਡਿੰਗ ਪਿਆ, ਸਾਰਾ ਕੁਝ ਹੋਣਾ ਹਲੇ। ਕੰਮ ਦਿਨੇ ਛੋਟੇ ਹੋ ਗਏ, ਪਤਾ ਹੀ ਨਹੀਂ ਲੱਗਦਾ।
ਕੁੱਲੂ ਲਾਈਟ ਜੀ ਹੜੰਬੇ ਪਰ ਲਾਉਣੀ ਜਾ ਕੇ, ਉਹ 150 ਵਾਲਾ ਜੋੜਾ ਤਾਂ ਜਿਹੜਾ।
ਹਾਂ।
ਮਾੜਾ ਜਿਹਾ ਚਾਨਣਾ ਕਰੂਗੀ, ਉਹ ਪਰਸ਼ੇ ਪਰ ਉੱਪਰ ਲਾ ਦੇਣੀ।
ਪੀਲੀ ਲਾਈਟ, ਚਿੱਟੀ ਲਾਈਟ ਹੈ ਜਿਹੜੀ, ਉਹ ਵੀ ਕੰਮ ਕਰਨਾ।
ਹਾਂ।
ਬਾਕੀ ਬਾਈ ਇੱਧਰ ਛਾਣਨਾ ਦੇਣ ਲੱਗਿਆ ਪਿਆ। ਲਓ ਜੀ ਬਾਈ, ਇੱਧਰ ਜੀਤ ਬਾਈ ਕੋ ਪਹੁੰਚੇ ਆ। ਇਹ ਵੀ ਟਾਟੇ ਬਾਟੇ ਕਰੀ ਜਾਂਦੇ। ਟਰੈਕਟਰ ਲਿਆ, ਪਤਾ ਨਹੀਂ ਕਿਹੜਾ ਲਿਆਇਆ। ਸ਼ੋਅ ਪਰ ਤਾਂ ਸੋਨਾਲੀਕਾ ਲਿਖਿਆ ਵਾ, ਵਿੱਚ ਪਤਾ ਨਹੀਂ ਕਿਹੜਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਜੀਤ, ਕਿਹੜਾ ਬਾਈ ਇਹ?
ਇਹਦਾ ਖਾਸੇ ਟਰੈਕਟਰਾਂ ਦੇ ਇੱਕ ਟਰੈਕਟਰ ਬਣਾਇਆ ਵਾ।
ਹਾਂ, ਖਾਸੇ ਟਰੈਕਟਰਾਂ ਦੇ ਕਿਆ ਚੱਕਰ ਆ?
ਹੋਰ ਇੰਜਣ ਹੋਰ, ਗੇਅਰ ਬਕਸਾ ਹੋਰ, ਲੋ ਹਾਈ ਮੀਡੀਅਮ ਜੌਨ ਡੀਅਰ ਵਾਲਾ ਲਵਾਤਾ।
ਹਾਂ। ਇਹਦਾ ਫੇਰ ਕਈ ਚੀਜ਼ਾਂ ਏ।
ਕਈ ਉਹ ਆਪਾਂ ਸਮਾਰ ਲਾਤੀ ਇਹਦੇ ਵਿੱਚ।
ਇੰਜਣ ਕਿਹੜਾ?
ਕਾਲਾ ਪਿਆ ਦੇਖ ਲੈ।
ਇੰਜਣ ਪ੍ਰੀਤ ਆ 6049 ਦਾ।
ਅੱਛਾ, 6049 ਦਾ ਇੰਜਣ ਹੈ।
22 ਮਾਡਲ ਇੰਜਣ ਆ।
ਇਹ ਮੈਨੂੰ ਫੇਰ ਪਟਿਆਲੇ ਕੰਨੀ ਤੇ ਐ ਲੱਗਦਾ ਜੀਤ।
ਨਹੀਂ ਨਹੀਂ ਬਾਈ, ਭਰਤਗੜ੍ਹ ਕੰਨੀ ਤੇ ਲਿਆ।
ਭਰਤਗੜ੍ਹ ਕੰਨੀ ਹੈ।
ਸਾਰਾ ਸਮਾਨ ਹੌਲੀ ਹੌਲੀ ਇਕੱਠਾ ਕਰਿਆ ਇਹਨਾਂ ਨੇ।
ਨਾ ਠੀਕ ਹੈ।
ਉਹ ਉੱਪਰ ਤੇ ਦੇਖਣੇ ਨੂੰ ਲੱਗਦਾ ਬਾਈ ਇਹੋ ਜਿਹਾ ਇਹ।
ਜ਼ੋਰ।
ਅੰਦਰ ਤੇ ਤਾਂ ਸਾਰਾ ਅਸੀਂ ਪੂਰਾ ਕੰਮ ਕਰਾਇਆ ਹੋਇਆ ਇਹਦਾ।
ਟਰੈਕਟਰ ਠੀਕ ਹੈ, ਹੈਂ?
3 ਸਪੀਡ ਕਰਤਾ।
ਇਹ ਜੀਤ ਕਾਹਦੇ 'ਤੇ ਚੱਲੂਗਾ?
ਇਹ ਰੀਪਰ 'ਤੇ ਚੱਲੂਗਾ ਬਾਈ।
ਤੂੜੀ ਵਾਲੇ ਰੀਪਰ।
ਬੱਖੀ ਪਾੜੂਗੇ ਇਹਦੀ।
ਸਪੀਡ ਨੇ ਰਾਤ ਨੂੰ ਕੰਮ ਦੇਣਾ ਬਾਈ ਜਿਹੜਾ।
ਉਹਦੇ ਰਿਮ ਦੇਖ ਲੈ ਕਿਹੇ ਜਿਹੇ ਤੇ ਪੁਰਾਣੇ ਉਹਦੇ।
ਟਾਇਰੇ ਬਹੁਤ ਬੜਾ ਹੈ।
ਵੀਲ ਵਾਲੇ।
ਨਾਟ ਯਾਰਾਂ ਵਰਗੇ ਟਾਇਰ।
ਇਹ ਜੀਤ ਕਿੰਨਾ ਇਹ 7 ਵਜੇ ਹੈ ਕਿ 6 ਵਜੇ ਹੈ?
ਇਹ ਤਾਂ ਹੈਗਾ ਬਾਈ, ਬੜਾ ਹੀ ਹੈ।
ਬੜੇ ਹੀ ਨੰਬਰ।
650 ਲਿਖਿਆ ਵਾ।
ਨਹੀਂ, ਉਦਾਂ ਕੱਦ ਬਹੁਤ ਹੈ।
650 ਇਹਦਾ, 650 ਲਿਖਿਆ ਵਾ।
ਬਾਕੀ ਭਾਈ ਜੀਤਨਾ ਨੇ ਪਿਛਲੇ ਸਾਲ ਰੀਪਰ ਪਰ ਇੰਡੋ ਕਿਹੜਾ ਚਲਾਇਆ ਤਾ? ਦੂਆ ਹੀ ਚਲਾਇਆ ਤਾ ਹੌਲੈਂਡ।
ਹਾਲੈਂਡ ਚਲਾਇਆ।
ਐਤਕੀ ਨੀ ਚਲਾਉਣਾ?
ਨਹੀਂ, ਐਤਕੀ ਐਤਕੀ ਉਹ ਤਾਂ ਵਿਹਲਾ ਕਰਤਾ ਬਾਈ।
ਐਤਕੀ ਡੱਕਾਂ ਜੋਗਾ ਹੀ ਰਹਿ ਗਿਆ ਉਹ। ਹਾਂ।
ਹਾਂ।
ਉਹ ਤਾਂ ਮਾਲੀ ਗੇੜੇ ਵਾਲਾ।
ਮਾਲੀ ਗੇੜੇ ਵਾਲਾ ਕਰਤਾ ਬਾਈ। ਉਹ ਤਰਪਾਲਾਂ ਪਾ ਕੇ ਖੜਾਇਆ ਬਹਿਨ ਬੰਦ।
ਐਸੀ ਪੱਠਾ ਏ।
ਹਾਂ, ਹੁਣ
ਜੀਤ ਕੇ ਆਇਆ ਯਾਰ, ਬਰਸੀਨ ਬਾਹ ਕੇ ਪਾਸੇ ਕਰ।
ਬਾਅਦ ਹੁਣ ਗਾਂ ਡੰਗਰ ਕਿਤੇ ਗੁਰਦੁਆਰੇ ਛੱਡਣੇ ਆ।
ਹੈਂ?
ਤੇਰੇ ਟਰੈਕਟਰ ਦੀ ਡੈਮੋ ਦੇਖਣੀ ਸੀ, ਤੂੰ ਕਹੇ ਨਾ ਮੈਨੂੰ ਕੰਮ।
ਨਾ ਨਾ, ਆਹ ਲੈ ਖੇਤ।
ਆ ਜਾਨੂੰ ਬੱਤ ਆ ਜਾਣਾ 2-3 ਦਿਨ।
ਜੀਤ ਦਾ ਆਹ ਖੇਤ ਮਾ ਜੇ ਵੇਲ ਹੋਇਆ ਡੈਮੋ ਦੇਖ ਲੈਣੀ।
ਆਹ
ਉਧਰ ਬਾਈ ਮੁਰਗਿਆਂ ਰੇਹ ਪਾਇਆ ਪਿਆ, ਅਸੀਂ ਨਹੀਂ ਚਲਾਉਣਾ ਹੈਗਾ। ਮਹੀਨਾ ਮੁਸਕ ਮਾਰੀ ਜਾਣਾ। ਪਾਇਆ ਮੇਰਾ?
ਪਾਇਆ ਵਾ, ਹੁਣ ਤਾਂ ਰਿਹਾ ਨਹੀਂ।
2 ਮਹੀਨੇ ਮੁਸਕ ਮਾਰੀ ਜਾਣਾ ਬਾਈ ਮੁਰਗਿਆਂ ਦੇ ਰੇਹ ਤੇ।
5-4 ਦਿਨ ਦਾ ਇਹਦਾ ਬਰਸੀਨ ਬਸ। ਉਹ ਤੋਂ ਬਾਅਦ ਫਿਰ ਕੋਈ
ਉਹਦੇ ਬਾਅਦ ਵਿਹਲਾ ਹੀ ਹੈ ਇਹ।
ਜੀ ਇਹਦੇ ਵੀ ਟਾਇਰ ਘਸ ਗਏ ਵਿਚਾਰੇ ਦੇ।
ਤਿੰਨ ਕੁ ਦਿਨ ਇਹਦੇ ਬਾਈ ਹੁਣ ਸੀਜ਼ਨ ਲਾ ਕੇ ਪਾਉਂਗੇ।
ਮੈਂ ਕਹਿੰਦਾ ਇਹਦੇ ਵੀ ਟਾਇਰ 16 16 ਦੇ ਹੋਣੇ ਆ।
16 ਦੇ ਟਾਇਰ ਆ ਇਹਦੇ ਵੀ।
ਪਿੱਛੇ ਦੀ 16 ਦੇ ਆਉਂਦੇ ਨਾ ਸੋਨਾ।
ਲਿਆਂਦਾ ਜੀ।
ਸੀਜ਼ਨ ਕਰਕੇ ਜਾਣ ਕੇ ਨਹੀਂ ਪਾਏ ਯਾਰ।
ਹਾਂ, ਨਾ ਨਾ, ਲੋੜੇ ਨਹੀਂ। ਡੰਡਾ ਨਵਾਂ ਲਿਆਂਦਾ, ਪਾਲਟੀ ਹੋ ਗਈ। ਲਾਈਟ ਦੇ ਲੈ ਕਿੱਥੇ ਲਾਈ। ਬਾਲਾ ਬਾਲਾ, ਇਹਦਾ ਅੱਜ ਕੱਲ੍ਹ ਵਾਈਫਾਈ ਲਾਇਆ ਹੁੰਦਾ ਜਿਹੜਾ ਅੱਜ ਕੱਲ੍ਹ ਚੱਲਿਆ ਪਿਆ ਜੀਓ ਦਾ, ਉਹ ਕੰਮ ਕਰਿਆ ਪਿਆ ਇਹ।
ਪੱਕੀ ਗੱਲ ਹੈ।
ਵਾਈ ਵਾਲਾ ਹੀ ਹੈ। ਇਹ ਪਿੱਛੇ ਤੇ ਲੱਗਮੀ ਆਈ ਹੈ, ਇਹਨਾਂ ਨੇ ਨਹੀਂ ਲਾਈ ਹੈਗੀ।
ਜੀ ਕਣਕ ਦੱਸ ਕਰ ਆਉਣੀ ਹੁਣ।
ਪਹਿਲਾਂ ਵੀ ਰੀਪਰ ਪਰੇ ਚੱਲਦਾ ਤਾ ਬਾਈ। ਕਣਕ ਆ ਗਈ ਬਸ 2-4 ਦਿਨ।
16 17।
ਕਿ ਜੀਤ ਵਢਾ ਦੋ, ਅਸੀਂ ਮਸ਼ੀਨ ਚੱਲਦੀ ਕਰ ਲੈਣੀ।
ਨਾ, ਤਿੰਨ ਕੁ ਦਿਨ, 3-4 ਦਿਨ ਤੱਕ ਤਾਂ ਅਸੀਂ ਮਸ਼ੀਨ ਫਰਾ ਦੇਣੀ, 2-3 ਕਿੱਲੇ ਤਾਂ ਪੂਰੇ ਆਏ।
ਹਾਲੇ ਕੁੰਡੀ ਆਂਦੀ ਹੋਣੀ ਨਾ ਕਣਕ।
ਹਾਲੇ ਤਾਂ ਬੱਕਰੀਆਂ ਜੀ ਆਈ ਜਾਣੀਆਂ ਵਿੱਚ।
ਹਾਲੇ ਨਰਮ ਜ਼ਿਆਦਾ।
ਬਹੁਤ, ਮੈਂ ਕਹਿੰਦਾ 20 20 11ਵੇਂ।
ਯਾਰ ਮੈਂ ਮਸ਼ੀਨ ਵਾਲੇ ਕੋਲ ਵੀ ਗਿਆ ਤਾਂ ਅੱਜ ਕਾਲੇ ਕੋਲ ਵੀ। ਉਹੀ 16 17 ਤਰੀਕ ਨੂੰ ਚੱਲਣੀ ਕਹਿੰਦਾ।
ਬਾ ਹਾਂ, ਇੰਨਾ ਹੀ ਲੱਗ ਜਾਣਾ ਟਾਈਮ, ਹਾਲੇ ਨਰਮ ਹੈ। ਉਦਾਂ ਤੈਨੂੰ ਲੱਗਦੀਆਂ ਵੀ ਮੁੜੀਆਂ ਪਈਆਂ, ਪਰ ਹੈ ਨਰਮੇ ਵਿੱਚ ਤੇ ਦੇਖ ਲੈ ਭੋਰ ਕੇ ਬੱਲਾ ਦੇ।
ਆ ਕਣਕ ਪੱਕੀ ਵੀ ਆ, ਬੱਲ ਹਰੀ ਆ ਲੈ। ਆ ਪੰਜ ਬੱਲਾਂ ਫੜ ਲੈ ਲੈ।
ਉਦਾਂ ਭੋਰ ਕੇ ਦੇਖ ਲੈ। ਆ ਦੇਖੋ ਜੀਤ ਕਿੱਥੇ ਕੱਢ ਕੇ ਲੈ ਆਇਆ ਪੱਕੀ ਬੱਲ।
ਉਹ ਸਾਈਡਾਂ ਸਾਈਡਾਂ ਪਰ ਤੇ ਹੀ ਆ ਜਾਏ, ਤਾਂ ਹੀ ਤਾਂ ਰੁਕੇ ਵੇ ਆ।
ਦੇਖੀ ਤਾਂ ਮੜੀ ਭੋਰ ਕੇ।
ਇਹ ਤਾਂ ਬਣੀ ਪਈ ਹੈ ਬਾਈ।
ਤਾਇਆ ਜੀ, ਸਤਿ ਸ਼੍ਰੀ ਅਕਾਲ।
ਤਾਇਆ ਬਾਈ ਇੱਧਰ ਪੂਰੀ ਦਾ।
ਹਾਂ, ਲੰਘ ਗਈ ਬਾਈ ਗੱਡੀ।
ਤਾਏ ਦੀ ਵੀ ਬਾਈ ਗੱਡੀ ਸ਼ਾਹੀ ਹੈ। ਜੀ ਤਾਂ ਉਦਾਂ ਇਹ ਮਾਡਲ ਦਾ ਖਾਸਾ ਪੁਰਾਣਾ ਹੋਣਾ ਟਰੈਕਟਰ।
ਤੇ ਮਾਡਲ 99 ਆ।
ਬੱਲੇ।
ਮਾਡਲ 99 ਆ।
ਹਾਂ।
ਇੰਜਣ 22 ਮਾਡਲ।
ਮਾਡਲ ਬਣਾ ਜਾ ਹੈ।
ਮਾਡਲ ਬਣਾ।
ਹਾਂ, ਸਾਰਾ ਕੁਝ ਨਵੇਂ ਤੇ ਸੱਤ ਅੱਠ ਮਾਡਲ ਇਕੱਠੇ ਕਰੇ ਪਏ ਆ। 22 ਮਾਡਲ ਇੰਜਣ, 99 ਮਾਡਲ ਟਰੈਕਟਰ, ਜਿਹੜਾ ਜੌਂਡੀਅਰ ਦਾ ਉਹ ਲਾਇਆ ਗੇਅਰ
ਉਹ 23 24।
23 24।
ਬਾਕੀ ਜੀ ਤੇ ਜੱਗੇ ਨੇ ਵੀ ਚਾਲੂ ਕਰਤਾ ਅੱਜ ਆਪਣੇ ਵਾਲਾ। ਉਹਦਾ ਪਤਾ ਵੀ ਨਹੀਂ ਲੱਗਦਾ ਚੱਲਦੇ ਦਾ।
ਹਾਂ।
ਹਾਂ, ਨਵਾਂ ਟਰੈਕਟਰ ਹੈ, ਖੜਨ ਦੇ ਪਰ ਸਾਇਲੈਂਟ। ਜੱਗਾ ਕਹਿੰਦਾ ਤੂੜੀ 'ਤੇ ਪਤਾ ਲੱਗੂਗਾ ਜਿਹੜੇ ਉਹ ਕਣਕ ਪਰ।
ਅੱਛਾ, ਸਰੋਂ ਚ ਰੁੱਗ ਘੱਟ ਲੱਗਦਾ। ਨਹੀਂ ਪਤਾ ਲੱਗਣਾ।
ਸਰੋਂ ਨਹੀਂ ਪਤਾ ਲੱਗਣਾ।
ਸਰੋਂ ਸੁੱਕੀ ਯਾਰ।
ਜੀ ਉਦਾਂ ਵੀ ਨਵੇਂ ਟਰੈਕਟਰ ਕਰਕੇ ਤਕਨੀਕਾਂ ਯਾਰ ਆ ਗਈਆਂ ਗਰਾਰੀਆਂ, ਲੋਡ ਪੈਂਦਾ ਹੀ ਨਹੀਂ ਇੰਨਾ।
ਨਵੇਂ ਟਰੈਕਟਰ ਕਰਕੇ।
ਅੱਗੇ ਵਾਲਾ ਕੰਮ ਨਹੀਂ ਰਿਹਾ।
ਤਕਨੀਕ ਆ ਗਈ ਜ਼ਿਆਦਾ ਐਡਵਾਂਸ।
ਇੱਕ ਹੋਰ ਆ ਨਾ, ਸਰੋਂ ਦਾ ਪ੍ਰੋਪਰ ਰੁੱਗ ਨਹੀਂ ਲੱਗਦਾ।
ਉਹੀ ਜਾਂਦਾ, ਉਨਾ ਕੁ ਲੱਗਦਾ।
ਹੂੰ। ਉਹ ਤਾਂ
ਤੂੜੀ ਕਣਕ ਭਰੀ ਵਾਲੀ ਤਾਂ ਟਰੈਕਟਰ ਨੂੰ ਬੱਖੀ ਪਾੜਦੀ ਹੈ ਪੂਰੀ ਐ।
ਬੱਖੀ ਪਾੜਦੀ ਹੈ। ਬਾਈ ਆ ਜੀਤਨਾ ਨੇ ਉਰੇ ਇੱਕ ਟਰਾਲਾ ਮੁਰਗਿਆਂ ਦੇ ਰੇਹ ਦਾ ਪਾਤਾ, ਪਤਾ ਨਹੀਂ ਇਹਨਾਂ ਨੂੰ ਫਾਇਦਾ ਹੋਣਾ, ਪਤਾ ਨਹੀਂ ਨਹੀਂ। ਰੇਹ ਪਾਈ ਜਾਂਦੇ ਮੁਰਗਿਆਂ ਦਾ।
ਉਹ ਉਰੇ ਨਾ ਉਹ ਲੈ ਪਤਾ ਉਹਦਾ ਢੇਰ ਮੁਰਗਿਆਂ ਰੇਹ ਦਾ, ਉਹਦੇ ਆਲੇ ਦੁਆਲੇ ਬਰਸੀਨ ਇੰਨੀ ਵੱਧ ਕੇ ਬਾਜੀ ਹੋਈ ਪਈ ਤੀ।
ਜਿੱਥੇ ਗਿਰਿਆ ਵਾ ਤਾਂ ਉੱਥੇ ਨਹੀਂ ਹੋਈ ਹੋਣੀ।
ਕਿੱਥੇ?
ਉੱਥੇ ਤਾਂ ਮੈਂ ਕਹਿੰਦਾ 4 ਸਾਲ ਹੀ ਹੋਣੀ।
ਸਾਈਡਾਂ ਸਾਈਡਾਂ ਪਰ।
ਉੱਥੇ 4 ਸਾਲ ਬਰਸੀਨ ਨਹੀਂ ਹੋਣੀ।
ਹੁਣ ਇਹਨਾਂ ਦੀ ਜੀਤਰਾਂ ਦੀ ਸਿਫਤ, ਪਹਿਲਾਂ ਤਾਂ ਸਿੱਧੀਆਂ ਵੱਟਾਂ ਦੀਆਂ, ਉਹ ਨਹੀਂ ਇਹਨਾਂ ਨੇ 3-4 ਸਾਲ ਪਾਈਆਂ। ਹੁਣ ਆਹ ਤਿਰਛੀ ਵੱਟ ਇਹ ਵੀ 3-4 ਸਾਲ ਹੋਣੀ।
ਤਿਰਛੀ ਬਾਤ ਇਹ ਬੱਕੀ ਇਹ ਨਹੀਂ ਕਰਨੀ।
ਇੱਧਰ ਬੀਜ ਹੋ ਗਿਆ, ਇੱਧਰ ਬੀਜ ਹੋਣਾ।
ਬਾਣੀ ਹੋਣੀ ਹੈਗੀ।
ਇਹ ਹੁਣ ਤਿਰਛੀ ਚੱਲੂਗੀ।
ਪੱਕੀ ਉਹ।
ਜੀ ਤਾਂ ਐਂ ਲੋਟ ਜ਼ਿਆਦਾ ਨਾ।
ਹੋਰ ਕਿਆ, ਇੱਕ ਪੈਪ ਜਿਹਾ ਸਿੱਟ ਦੇਣਾ ਲਿਆ ਕੇ, ਉਹਦਾ ਮੂੰਹ ਅੱਧੇ ਨੂੰ ਗੇੜਦੇ ਕਰਨਾ, ਅੱਧੇ ਨੂੰ ਗੇੜਦੇ ਕਰਨਾ ਬਸ।
ਇੰਜਣ ਕੇ ਪਾਣੀ ਇਹਦੇ ਜਨਰੇਟਰ ਬਹੁਤ ਆਵਾਜ਼ ਕਰਦਾ ਤਾ।
ਕਰਿਆ ਜੱਗੇ ਨਾ। ਜਨਰੇਟਰ ਸਲਾਂਸਰ ਲਾ ਦੇਣਾ ਉਹਦੇ ਵਿੱਚ।
ਜੀ ਤੇ ਸਾਨੂੰ ਵੀ ਰੋਟਾਵੇਟਰ
ਮਹਿੰਦਰੇ ਵਾਲਾ ਸਲਾਂਸਰ ਪਿਆ ਆਪਣੇ।
ਕੋਈ ਰੋਟਾਵੇਟਰ ਦੁਆਰੇ 7 ਫੁੱਟ।
ਰੋਟਾਵੇਟਰ ਦਵਾ ਦੇ ਬਾਈ।
7 ਫੁੱਟ।
ਨੰਬਰ ਹੈਗਾ 94631 01719, WhatsApp number ਹੈ ਮੇਰਾ। ਜੇ ਕਿਸੇ ਵੀਰ ਕੋਲ ਵਧੀਆ ਖੜਾ ਹੁੰਦਾ ਜਾਂ ਕਿਸੇ ਕੋਲ ਖੜਾ ਹੁੰਦਾ, ਭੇਜਾਂ, ਫੋਟੋ ਭੇਜਿਓ।
7 ਫੁੱਟ। 7 ਹੋਵੇ ਜਾਂ 8 ਫੁੱਟਾ ਹੋਵੇ ਬਾਈ, ਵਧੀਆ ਹੋਵੇ।
ਹਾਂ, ਵਧੀਆ ਹੋਵੇ ਜੀ, ਪੈਸੇ ਦਾ ਕੋਈ ਚੱਕਰ ਨਹੀਂ, ਪੈਸੇ ਅਸੀਂ ਲਾ ਦਨੇ ਵਧੀਆ ਚੀਜ਼।
ਕਿਤੇ ਉਹ ਕੰਮ ਨਾ ਹੋਵੇ ਵੀ ਆ ਕੇ ਪੈਸੇ ਲਵਾਵੇ।
ਮਾੜੀ ਚੀਜ਼ ਲੈਣੀ ਨਹੀਂ। ਹੁਣ ਇੱਕ ਗੱਲ ਵੀ ਨੰਬਰ ਆ 94631 01719। ਜੇ ਕਿਸੇ ਕੋਲ ਹੈਗਾ ਰੋਟਾਵੇਟਰ, ਜ਼ਰੂਰ ਫੋਟੋ ਭੇਜਿਓ। ਹਲ ਸੁਹਾਗਾ ਵੀ।
11 ਹਲ।
11 ਹਲ ਸੁਹਾਗਾ, ਇਹ ਵੀ ਜੇ ਕਿਸੇ ਕੋਲ ਵਿਕਾਊ ਹੈ।
ਇਹ ਵੀ ਠੀਕ ਹੈ।
ਠੀਕ ਨਹੀਂ, ਇਹ ਵੀ ਜ਼ਰੂਰ ਫੋਟੋਆਂ ਭੇਜ ਦਿਓ ਵੀ ਜੇ ਸਾਡੇ ਭਾਗਾਂ 'ਚ ਹੋਈ ਤਾਂ ਅਸੀਂ ਜ਼ਰੂਰ ਖਰੀਦਾਂਗੇ। ਇਹ ਵੀ ਗੱਲ ਹੈ। ਠੀਕ ਨੀ?
ਬਾਕੀ ਚੀਜ਼ ਪਸੰਦ ਆਉਣ ਪਰ।
ਜੀਤਰਾਂ ਕੋਲ ਤਾਂ ਬੜਾ ਰੋਟਾਵੇਟਰ 9 ਫੁੱਟਾ।
ਠੀਕ ਕਿੰਨਾ?
ਕਿ 8 ਹੈ ਨਾ?
8।
8 ਹੈ। ਕਿਹੜਾ ਉਹ?
ਉਹਦਾ ਜੱਗੀ ਵਾਲਿਆਂ ਦਾ।
ਵਧੀਆ ਚੱਲਦਾ।
ਪੀਲਾ, ਹਾਂ। ਨਾ, ਇਹ ਤਾਂ ਕਹਿਣ ਦੀਆਂ ਹੀ ਗੱਲਾਂ ਬਈ ਬੜਾ ਹੋਊਗਾ, ਲੋਡ ਲਊਗਾ ਟਰੈਕਟਰ। ਨਹੀਂ।
ਨਹੀਂ ਚੱਲਦਾ, ਠੀਕ ਹੈ।
ਠੀਕ ਚੱਲੀ ਜਾਂਦਾ।
ਠੀਕ ਨਹੀਂ।
ਜੀ ਤੇਰੇ ਮਗਰ ਪਾ ਕੇ ਦੇਖਿਆ ਕੁਛ?
265 ਨਾਲ ਵੀ ਚਲਾ ਲਿਆ ਸੀ 8 ਫੁੱਟਾ, 265 ਨਾਲ।
ਉਹ ਚਲਾਉਂਦੇ ਸਾਰੇ ਹੀ ਆ।
ਮਾਰਨਾ ਤਾਂ।
ਨਹੀਂ ਨਹੀਂ, ਵਧੀਆ ਚੱਲੀ ਜਾਂਦਾ।
ਹਾਂ।
ਪਰ ਇਹਨਾਂ ਵਾਲਾ ਜੱਗੀ ਵਾਲਾ ਰੋਟਾਵੇਟਰ ਹੈ ਬਹੁਤ ਰੈਲਾ, ਚਲਾ ਕੇ ਦੇਖਿਆ।
ਪਾ ਕੇ
ਚਲੋ ਬਾਕੀ ਬਾਈ ਸੰਦ ਹੁੰਦਾ, ਕੋਈ ਰੈਲਾ ਹੁੰਦਾ, ਕੋਈ ਸ਼ੁੱਧ ਹੁੰਦਾ, ਕੋਈ ਕੁਛ ਹੁੰਦਾ।
ਹਾਂ।
ਕੰਪਨੀ ਦੀ ਆਪਣੀ।
ਕਈ 7 ਫੁੱਟਾ ਹੀ ਜ਼ੋਰ ਲੈ ਲੈਂਦਾ ਹੈ। ਭਾਜੀ, ਜਿੰਨਾ ਸਾਲਾ ਛੋਟਾ ਹੁੰਦਾ ਨਾ, ਕਹਿੰਦੇ ਵਿੱਚ ਚਲੇ ਜਾਂਦਾ।
ਨਾ, ਆਲੇ ਦੁਆਲੇ ਦੋਨਾਂ ਸਾਈਡ ਤਵੀ ਹੋਵੇ।
ਡੂੰਘਾ ਜਾਣੀ 7 ਫੁੱਟਾ ਅਸੀਂ ਤਾਂ ਕਹਿੰਦੇ ਵੀ ਜੇ ਗਾਹਾਂ ਨੂੰ ਬੂਟੇ ਲਾ ਲੇ, ਬੂਟਿਆਂ ਦੇ ਨਾਲ ਜਿੱਕਣਾ ਮਰਜ਼ੀ ਟਰੈਕਟਰ ਚੱਲੀ ਜਾਵੇ।
ਜਾਣੀ ਕੰਬੀਨੇਸ਼ਨ ਵਧੀਆ ਹੈ 7 ਫੁੱਟ ਦਾ, ਮੀਡੀਅਮ।
ਬਰਾਬਰ ਚੱਲੀ ਜਾਂਦਾ।
ਜੀ ਤੇ ਕਰ ਲਿਆ ਕਾਸੇ ਵਿੱਚ ਚੈੱਕ?
ਕਿਹੜਾ?
ਇਹ।
ਇਹਦਾ ਕਰਿਆ ਬਾਈ ਆ ਸਾਰਾ ਰੇਟ ਹੋਤਾ ਇਹਨੇ ਤਿੰਨ ਪਿੰਡਾਂ ਦਾ।
ਹੋਰ ਕਿਆ, ਉਰੇ ਵੀ ਦੇਖ ਲਿਆ, ਲੋਡ ਲੂਡ ਤਾਂ ਮੰਨਦਾ ਹੀ ਨਹੀਂ ਹੈਗਾ। ਬਾਕੀ ਟਾਇਰ ਪਾ ਦੇਣੇ ਸੀਜ਼ਨ ਤੇ ਬਾਅਦ।
ਪੂਰੇ ਬਾਹ ਲਿਆ, ਦਬਿਆ ਨਹੀਂ?
ਕਰੂੰਗੇ ਚੱਜ ਨਾਲ।
ਦਬਿਆ ਨਹੀਂ?
ਨਹੀਂ ਨਹੀਂ, ਉਹ ਟਾਇਰਾਂ ਕਰਕੇ ਵੀ ਕੁਛ ਨਹੀਂ ਹੁਣ ਸਿਆਣਦਾ ਨਹੀਂ ਹੈਗਾ। ਜਾਂ ਟਾਇਰ ਪੈ ਕੇ ਫੇਰ ਕਰੂੰਗੇ ਚੈੱਕ ਇਹਨੂੰ ਪੂਰਾ ਵੀ ਕਿੱਥੇ ਤੱਕ ਬਾਹ ਲਾਉਂਦਾ ਇਹ।
ਹਾਂ।
ਹਾਂ।
ਬਾਹ ਨੂੰ ਕੁਛ ਨਹੀਂ, ਮਸ਼ੀਨਰੀ ਆ, ਜਦ ਇਹਦਾ ਕੰਮ ਹੀ ਪ੍ਰੋਪਰ ਕਰਤਾ। ਕਹਿੰਦੇ ਨਹੀਂ ਹੁੰਦੇ ਬੰਦਾ ਮਾੜਾ, ਮਸ਼ੀਨਰੀ ਨਹੀਂ ਮਾੜੀ।
ਕੰਮ ਪ੍ਰੋਪਰ ਕਰਤਾ।
ਜੇ ਕੰਮ ਪ੍ਰੋਪਰ ਕਰਤਾ ਫਿਰ ਸਾਰੇ ਕੰਮ ਲੋਟ ਹੈ।
ਚਲੋ ਬਾਈ, ਠੀਕ ਹੈ।
ਇਹ ਵੀ ਕਰੂੰਗੇ ਬਾਈ ਮੋਡੀਫਾਈ, ਇਹ ਵੀ ਦਿਖਾਵਾਂਗੇ।
ਕਰਨਾ ਹੈ?
ਸਾਰਾ ਹੀ Z to Z। ਮੂਹਰੇ ਨਾਟਕ ਵਾਲੀ ਸ਼ੋਅ ਲਾ ਦੇਣੀ ਇਹਦੇ।
ਮੈਨੂੰ ਲੱਗਦੀ ਸਾਡੇ ਵਾਲੇ ਨਾਲੇ ਛੱਡਿਆ ਹੋਣਾ ਇਹਨੇ।
ਇੰਜਣ ਉਂਜਣ ਬਾਈ ਦਾ ਸਾਰਾ ਕੁਝ ਬਦਲ ਦੇਣਾ ਜੀ, ਇੰਜਣ ਰਹਿਣਾ, ਬਾਕੀ ਉੱਪਰ ਤੇ ਬਦਲ ਦੇਣਾ ਸਾਰੀ।
ਸਾਰਾ ਬਦਲ ਦੇਣਾ।
ਬਸ ਠੀਕ ਹੈ।
ਕਰ ਦੇਣਾ ਲੋਟ ਇਹ।
ਹੋਰ ਕਿਆ।
ਓਕੇ।